ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ। ਪੱਟੀ, ਨਵਾਂ ਪੁਲ, ਕੋਟਬੁੱਢਾ, ਬਰਵਾਲਾ, ਚੀਮਾ, ਦੁੱਬਲੀ। ਤੇ ਤਰੀਕ ਹੈਗੀ ਅੱਜ ਇੱਕੀ ਤਿੰਨ ਦੋ ਹਜ਼ਾਰ ਪੱਚੀ ਤੇ ਤੁਹਾਨੂੰ ਦਿਖਾਉਨੇ ਆ ਇੱਕ ਬਹੁਤ ਸੋਹਣੀ ਨੀਲੀ ਰਾਵੀ ਦੀ ਝੋਟੀ, ਪਹਿਲਾ ਸੂਆ। ਆ ਫੇਸ ਕੁਆਲਿਟੀ ਇਹਦੀ ਚੈੱਕ ਕਰੋ, ਬਹੁਤ ਸੋਹਣੀ ਬੱਗੀ ਮੁੱਛ ਆ ਗਈ, ਬਿਲਕੁਲ ਜ਼ਬਾਨ ਗੁਲਾਬੀ ਤੇ ਅੱਖਾਂ ਦੇ ਵਿੱਚ ਪ੍ਰੋਪਰ ਜਵਾਬ ਜਿਹੜੇ ਬਿਲਕੁਲ ਜਿਹੜੀਆਂ ਸਾਈਡਾਂ ਬਿਲਕੁਲ ਰੈੱਡ, ਅੰਦਰੋਂ ਜਿਹੜੇ ਕੋਲੇ ਆ ਨੀਲੇ ਆ। ਤੇ ਸਿੰਗੀ ਬਹੁਤ ਸੋਹਣੀ ਨਿੱਕੀ ਸਿੰਗੀ ਲੱਗੀ ਆ ਬਿਲਕੁਲ ਨਾਲ ਹੀ, ਇਹ ਕਹਿ ਸਕਦੇ ਰੁਪਈਆ ਵੀ ਇਹਦੇ ਵਿੱਚ ਦੀ ਜਿਹੜਾ ਲੰਘਣਾ ਔਖਾ ਵਾ। ਇੰਨੀ ਸੋਹਣੀ ਬਿਊਟੀ ਪੱਖ ਦੇ ਵਿੱਚੋਂ ਬਹੁਤ ਵਧੀਆ। ਤੇ ਪੈਰਾਂ ਪਿਛਲਿਆਂ ਦੇ ਵਿੱਚ ਵੀ ਜਿਹੜੀ ਮਾਰਕਿੰਗ ਆ ਗਈ ਆ। ਤੇ ਤੁਹਾਨੂੰ ਹਵਾਨਾ ਇਹਦਾ ਜ਼ਰੂਰ ਚੈੱਕ ਕਰਾਉਣੇ ਆ। ਆ ਦੇਖੋ ਜੀ, ਬਹੁਤ ਸੋਹਣੀ ਆ। ਤਕਰੀਬਨ ਇਹ ਅੱਠ ਕੁ ਮਹੀਨੇ ਦੀ ਜਿਹੜੀ ਗੱਭਣ ਆ ਤੇ ਪੁੱਠਾ ਚੰਗਾ ਝੋਟੀ ਦਾ, ਬਿਊਟੀ ਪੱਖ ਬਹੁਤ ਵਧੀਆ। ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ। ਮੀਡੀਅਮ ਹਾਈਟ ਆ, ਚੰਗੀ ਆ। ਆ ਦੇਖੋ ਜੀ, ਫੇਸ ਕੁਆਲਿਟੀ ਵੀ ਚੰਗੀ ਸੀ ਤੇ ਥਣ ਹਵਾਨਾ ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ, ਕਿਉਂਕਿ ਲੜਾ ਲੁੜਾ ਬਹੁਤ ਚੰਗੀਆਂ ਝੋਟੀ ਦੀਆਂ। ਦਿਖਾਉਣੇ ਤੁਹਾਨੂੰ। ਆਹ ਦੇਖੋ ਜੀ, ਠੰਡੀ ਸੀਲ ਬਹੁਤ ਜ਼ਿਆਦੀ। ਆਹ ਦੇਖੋ ਜੀ, ਢਿੱਲਾ ਝੋਟੀ ਦੇ ਵਿੱਚ ਬਹੁਤ ਜ਼ਿਆਦੀਆਂ। ਜਿਸ ਦਿਨ ਇਹ ਬਣ ਕੇ ਤਿਆਰ ਹੋਊਗੀ, ਬਹੁਤ ਸੋਹਣਾ ਹਵਾਨਾ ਪਹਿਲਣ ਤਿਆਰ ਕਰੂਗੀ। ਇੱਕ ਚੀਜ਼ ਤੁਹਾਨੂੰ ਜ਼ਰੂਰ ਐਡ ਕਰ ਦਿੰਦੇ ਆ, ਬਿਲਕੁਲ ਦੋਨਾਂ ਸਾਈਡਾਂ ਤੇ ਨਿੱਕੀਆਂ ਨਿੱਕੀਆਂ ਜਿਹੜੀਆਂ ਫੋਟਾਂ ਨੇ, ਛਾਂਗਾਂ ਨੇ, ਜ਼ਰੂਰ ਸੈਂਟਰ ਦੇ ਵਿੱਚ ਲੱਗੀਆਂ, ਪਰ ਇਹਨਾਂ ਦਾ ਜਿਹੜਾ ਸਰੂ ਆ ਉਹ ਬਿਲਕੁਲ ਨਹੀਂ ਹੈਗਾ। ਆ ਦੇਖੋ ਜੀ, ਤੁਹਾਨੂੰ ਦਿਖਾ ਦਿੰਦੇ ਆ, ਨਿੱਕੀ ਨਿੱਕੀ ਜਿਹੜੇ ਫੋਟ ਛਾਂਗ ਆ ਲੱਗੀ ਆ। ਤੇ ਇਹਦੀ ਕੋਈ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਇਹ ਜਿਵੇਂ ਜਿਵੇਂ ਪਸ਼ੂ ਗੱਭ ਦੇ ਵਿੱਚ ਹੁੰਦਾ, ਜਿਵੇਂ ਜਿਵੇਂ ਲਾਗੇ ਆਉਂਦਾ, ਇਹਦੇ ਉੱਪਰ ਇੱਕ ਰਬੜ ਚੜਾ ਦਈਦੀ ਆ। ਉਹ ਰਬੜ ਦੇ ਨਾਲ ਕੀ ਹੁੰਦਾ, ਜਿਵੇਂ ਜਿਵੇਂ ਹਵਾਨਾ ਭਰਦਾ ਰਬੜ ਟਾਈਟ ਹੁੰਦੀ ਜਾਂਦੀ ਤੇ ਜਿਹੜਾ ਫੋਟ ਹੁੰਦੀ ਆ, ਇਹਦੀ ਐਕਸਟਰਾ ਜਿਹੜੀ ਲੱਗੀ ਹੁੰਦੀ ਆ ਥਣਾਂ ਦੇ ਵਿਚਕਾਰ, ਇਹ ਆਟੋਮੈਟਿਕਲੀ ਜਿਹੜੀ ਇਹ ਡਿੱਗ ਜਾਂਦੀ ਆ। ਤੇ ਕੋਈ ਇਹ ਕੋਈ ਇੰਨਾ ਵੱਡਾ ਜਿਹੜਾ ਇਹ ਗੱਲ ਨਹੀਂ ਹੈਗੀ। ਘਰੇ ਰੱਖਣ ਲਈ ਬਹੁਤ ਸੋਹਣੀ ਝੋਟੀ ਆ, ਅੱਗੇ ਨੀਲੀ ਤੇ ਕੰਮ ਕਰਨ ਲਈ, ਬੱਚੇ ਲੈਣ ਲਈ ਬਹੁਤ ਚੰਗੀ ਆ, ਕਿਉਂਕਿ ਝੋਟੀ ਜਿਸ ਦਿਨ ਬਣ ਕੇ ਤਿਆਰ ਹੋਊਗੀ ਵੰਡ ਸਪੇਸ ਬਹੁਤ ਸੋਹਣੀ ਕੱਢੂਗੀ।
ਵੰਡ ਸਪੇਸ ਤਾਂ ਇੰਨੀ ਕੁ ਜ਼ਿਆਦਾ ਕੱਢੂਗੀ ਕਿ ਲੋੜ ਤੋਂ ਵੱਧ। ਤੁਸੀਂ ਇਹ ਦੇਖੋ ਕਿ ਜਿਹੜੀ ਹਜੇ ਕਰੀਬ ਪੌਣੇ ਅੱਠ ਅੱਠ ਮਹੀਨੇ ਦੇ ਵਿੱਚ ਜਿਹੜੀ ਇੱਥੋਂ ਤੱਕ ਆ, ਤਾਂ ਅੱਗੇ ਜਾ ਕੇ ਕਿੰਨੀ ਬਣੂਗੀ। ਤਾਂ ਵੇਖੋ, ਤੁਹਾਨੂੰ ਦਿਖਾਉਂਦੇ ਆ। ਲੜਾਂ ਬਹੁਤ ਸੋਹਣੀਆਂ ਝੋਟੀ ਦੀਆਂ, ਲੜ ਤਾਂ ਇੰਨੇ ਕੁ ਜ਼ਿਆਦੇ ਆ ਕਿ ਪੂਰਾ ਹਵਾਨਾ ਪਿੱਛੇ ਬਣਾ ਕੇ ਤਿਆਰ ਕਰੂਗੀ ਕਰਮਾਂ ਵਾਲੀ। ਜਿਹੜਾ ਲਾਲ ਹਵਾਨਾ ਹੁੰਦਾ ਬਿਲਕੁਲ ਉਹ ਦੁੱਧ ਵਾਲਾ ਹੁੰਦਾ, ਤੇ ਪੁੱਠਾ ਵੀ ਚੰਗਾ ਝੋਟੀ ਦਾ, ਤੇ ਮੀਡੀਅਮ ਹਾਈਟ ਆ, ਬਹੁਤ ਚੰਗੀ ਆ, ਬਿਊਟੀ ਪੱਖ ਵੀ ਬਹੁਤ ਵਧੀਆ। ਤੇ ਰੇਟ ਇਹਦਾ ਬਿਲਕੁਲ ਜਿਹੜਾ ਜਾਇਜ਼ ਰਹੂਗਾ, ਉਹ ਵੀ ਤੁਹਾਨੂੰ ਆਪਾਂ ਐਂਡ ਤੇ ਜ਼ਰੂਰ ਦਿਖਾਵਾਂਗੇ। ਤੇ ਬਹੁਤ ਚੰਗੀ ਆ, ਪੁੱਠਾ ਚੰਗਾ ਝੋਟੀ। ਹਜੇ ਜਿਵੇਂ ਜਿਵੇਂ ਸੂਇਆਂ ਦੇ ਵਿੱਚ ਆਊਗੀ, ਉਵੇਂ ਉਵੇਂ ਜਿਹੜੀ ਇਹ ਵੱਡੀ ਹੋਊਗੀ, ਕੱਦ ਕਰੂਗੀ। ਲੰਬਾਈ ਵੀ ਸੋਹਣੀ ਆ ਤੇ ਬਿਊਟੀ ਪੱਖ ਬਹੁਤ ਜ਼ਿਆਦਾ। ਵਾਰ-ਵਾਰ ਗੱਲ ਕਰਦੇ ਆ ਸਿੰਗੀ ਦੀ, ਬੱਗੀ ਮੁੱਛ, ਬਿਲਕੁਲ ਜ਼ਬਾਨ ਗੁਲਾਬੀ, ਜੋ ਪਾਕਿਸਤਾਨੀ ਬਲੱਡ ਲਾਈਨ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਚੀਜ਼ ਆ ਇਹ। ਬਾਕੀ ਤੁਸੀਂ ਆਪ ਸਾਰੇ ਸੱਜਣ ਸਿਆਣੇ ਜੋ, ਰੇਟ ਬਿਲਕੁਲ ਜਾਇਜ਼ ਰਹੂਗਾ ਇਹਦਾ। ਰੇਟ ਇਹਦਾ ਜਿਹੜਾ ਉਹਦੇ ਵਿੱਚੋਂ ਮਾਣ ਤਾਨ ਕੀਤਾ ਜਾਊਗਾ, ਤਰੇਹਠ ਹਜ਼ਾਰ ਦੀ ਹੋ ਜੂਗੀ, ਤਰੇਹਠ ਦੇ ਵਿੱਚੋਂ ਵੀ ਮਾਣ ਤਾਨ ਕਰ ਦਾਂਗੇ। ਬਾਕੀ ਕੋਈ ਵੀ ਸੱਜਣ ਕੰਟੈਕਟ ਕਰ ਸਕਦਾ, ਸੌਦਾ ਫੋਨ ਤੇ ਵੀ ਕਰ ਸਕਦੇ ਜੋ ਤੁਸੀਂ, ਕੋਈ ਚੱਕਰ ਨਹੀਂ ਆ। ਬਾਕੀ ਜਿਹੜੇ ਛੋਟੇ ਮੋਟਾ ਵਾਧ ਘਾਟ ਉਹ ਜ਼ਰੂਰ ਫੋਨ ਤੇ ਆਪਾਂ ਕਰਾਂਗੇ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।